ਕਰਦਾ ਸੀ ਅੱਡੇ ਤੇ ਕੰਮ ਸਪੀਕਰਾਂ ਸਪਾਕਰਾਂ ਦਾ। ਉਹ ਲਾਗੋਂ ਗੁਆਂਢੀ ਆਇਆ ਤੇ ਉਹਨੇ ਕੋਈ ਝਿੜਕਿਆ ਝੜਕਿਆ ਰਾਤ, ਤੇ ਕੋਈ ਥੱਪੜ ਥੁੱਪੜ ਵੀ ਮਾਰੇ ਨੇ। ਇਹ ਬੇਟਾ ਛੋਟਾ 18-19 ਸਾਲ ਦਾ, ਇਹਨੇ ਕੋਈ ਦਿਲ ਤੇ ਇਦਾਂ ਦੀ ਗੱਲ ਲਾਈ ਹੈ ਵੀ ਕਿਸੇ ਨੂੰ ਦੱਸ ਨਹੀਂ ਸਕਿਆ ਇਹ। ਇੰਨੀ ਕਿ ਬੇਇੱਜ਼ਤੀ ਮਹਿਸੂਸ ਕੀਤੀ ਇਹਨੇ ਵੀ ਘਰ ਵੀ ਨਹੀਂ ਦੱਸ ਸਕਿਆ। ਤੇ ਇਹਨੇ ਕੋਈ 8-10 ਵੀਡੀਓ ਪਾ ਕੇ ਸਭ ਨੂੰ, ਤੇ ਫੇਰ ਇਹਨੇ ਨਹਿਰ ਦੇ ਵਿੱਚ ਛਾਲ ਮਾਰਤੀ ਕੋਈ 9:45 ਵਜੇ। ਲਾਸ਼ ਅੱਜ ਲੱਭੀ ਆ।
ਵੀਰਵਾਰ ਦਾ ਡੁੱਬਾ।
ਤੇ ਵੀਰਵਾਰ ਦਾ ਇਹ ਡੁੱਬਾ ਜੀ।
ਵੀਰਵਾਰ ਰਾਤ ਦੀ ਗੱਲ?
ਰਾਤ ਦੀ ਗੱਲ।
ਹਾਂਜੀ, ਹਾਂਜੀ।
ਨੇ ਝਿੜਕਿਆ ਸੀ ਇਹਨੂੰ, ਜਲੀਲ ਕੀਤਾ ਸੀ ਇਹਨੂੰ, ਉਹਦੇ ਖਿਲਾਫ ਮਾਮਲਾ ਦਰਜ ਕਰਵਾਤਾ ਸੀ?
ਉਹ ਮਾਮਲਾ ਦਰਜ ਕਰਵਾਇਆ ਵਾ।
ਗ੍ਰਿਫਤਾਰੀ ਹੋਈ ਹੈ ਉਹਦੀ?
ਤੇ ਨਹੀਂ, ਗ੍ਰਿਫਤਾਰੀ ਨਹੀਂ ਅਜੇ ਹੋਈ।
ਗ੍ਰਿਫਤਾਰੀ ਨਹੀਂ ਹੋਈ।
ਕੌਣ ਹੈ ਬੰਦਾ ਉਹ?
ਭਗੌੜਾ।
ਉਹ ਭਗੌੜਾ ਹੋ ਗਿਆ ਹੈ, ਜੱਟ ਹੀ ਇੱਥੋਂ ਦਾ। ਘਰ ਵਾਲਾ ਉੱਥੇ ਇੱਕ ਦੁਕਾਨ ਵੀ ਖੋਲੀ ਲਾਗੇ ਉਹਨੇ।
ਦੁਕਾਨਦਾਰ ਹੈ?
ਹਾਂਜੀ।
ਕਿਉਂਕਿ ਇਹਨੇ ਵੀਡੀਓ 'ਚ ਪਾ ਕੇ ਕਿਹਾ ਸੀ ਨਾ ਕਿ ਸਾਹਮਣੇ ਦੇ ਦੁਕਾਨਦਾਰ ਨੇ ਮੈਨੂੰ ਬਹੁਤ
ਹਾਂ, ਹਾਂ, ਵੀਡੀਓ ਸਾਹਮਣੇ ਦੁਕਾਨਦਾਰ ਨੇ ਇਹਨੇ ਕੀਤਾ ਜੀ, ਕੀਤਾ ਵਾ।
ਤੇ ਕੀ ਮੰਗ ਕਰਦੇ ਹੋ ਹੁਣ ਪ੍ਰਸ਼ਾਸਨ ਕੋਲੋਂ ਕੀ?
ਉਹ ਪ੍ਰਸ਼ਾਸਨ ਇਹੋ ਮੰਗ ਕਰਦੇ ਆ ਵੀ ਇਹਦੇ ਮਾਂ ਪਿਓ ਨੂੰ ਇਨਸਾਫ ਮਿਲਣਾ ਚਾਹੀਦਾ।
ਕੱਲਾ ਕੱਲਾ ਬੱਚਾ।
ਕੱਲਾ ਕੱਲਾ ਬੱਚਾ, ਇਹ ਕਿੱਥੋਂ ਮਿਲਣਾ? ਚੀਜ਼ ਗਵਾਚੀ ਤੇ ਸਾਨੂੰ ਮੁੱਲ ਲਿਆਵਾਂਗੇ ਤੇ ਇਹ ਕਿੱਥੋਂ ਮਿਲਣੇ ਮੈਨੂੰ ਮੁੱਲ?
ਕੱਲਾ ਮੁੰਡਾ ਸੀ, ਕਿੰਨੀਆਂ ਭੈਣਾਂ ਇਹਦੀਆਂ?
ਇਹ ਤੇ ਤਿੰਨ ਭੈਣਾਂ ਸੀ, ਇੱਕ ਪੂਰੀ ਹੋ ਗਈ ਹੈ, ਦੋ ਭੈਣਾਂ ਨੇ।
ਦੋ ਭੈਣਾਂ ਤੇ ਕੱਲਾ ਬੱਚਾ ਹੈ।
ਕੱਲਾ ਬੱਚਾ ਜੀ।
ਤੁਹਾਡਾ ਕੀ ਲੱਗਦਾ ਸੀ?
ਮੇਰਾ ਭਤੀਜਾ ਜੀ।
ਸਰ, ਮੇਰਾ ਨਾਮ ਸਾਬਾ, ਜਾਣੀ ਕਿ ਅਸੀਂ ਫਿਲੌਰ ਤੋਂ ਆਏ ਹਾਂ ਤੇ ਜੋ ਕਿ ਸਾਡਾ ਪ੍ਰਧਾਨ ਰਿੰਕੂ, ਜੋ ਕਿ ਸਾਡਾ ਜਾਣੀ ਕਿ ਮਨਜੋਤ ਵੀਰ ਜੀ, ਜੋ ਕੋਈ ਬਾਬਾ ਵਾ ਆਪਣੇ, ਹਾਂਜੀ, ਸੇਵਾ ਤੋਂ, ਹਾਂਜੀ, ਹਾਂਜੀ, ਦੀਪ ਸਿੰਘ, ਆਹੋ। ਤੇ ਅਸੀਂ ਉਹਨਾਂ ਦੀ ਸੁਸਾਇਟੀ ਵੱਲੋਂ ਆਏ, ਉਹਨਾਂ ਨੇ ਸਾਨੂੰ ਫੋਨ ਕੀਤਾ ਸੀ। ਇਹ ਵੀਰਵਾਰ ਦਾ ਜਾਣੀ ਕਿ ਸੁਸਾਈਡ ਕੀਤਾ ਸੀਗਾ ਮੁੰਡੇ ਨੇ। ਵੀਰਵਾਰ ਸਾਡੇ ਕੋਲ ਜਾਣੀ ਕਿ ਆ ਨਹੀਂ ਹੋਇਆ, ਜਾਣੀ ਕਿ ਕੋਈ ਸਾਨੂੰ ਕੋਈ ਕੰਮ ਪੈ ਗਿਆ ਸੀ ਅੜਚਨ। ਅਸੀਂ ਉਧਰੋਂ ਜਾਣੀ ਕਿ ਫਿਰ ਸ਼ੁੱਕਰਵਾਰ ਆਏ। ਸ਼ੁੱਕਰਵਾਰ ਤੋਂ ਬਾਅਦ ਜਾਣੀ ਕਿ 3 ਦਿਨਾਂ ਬਾਅਦ ਜਾਣੀ ਕਿ ਅਸੀਂ ਮਿਹਨਤ ਬੜੀ ਕੀਤੀ, ਤਿੰਨ ਰਾਤ ਇੱਕ ਕੀਤਾ। ਮਨਜੋਤ ਭਾਜੀ ਨੇ ਆਪਣੀ ਵੀ ਟੀਮ ਭੇਜੀ ਸੀ ਉਧਰੋਂ, ਕੁਛ ਰਿੰਕੂ ਦੀ ਟੀਮ ਆਈ ਸੀਗੀ। ਅਸੀਂ ਜਾਣੀ ਕਿ ਦੋ ਹੀ ਟੀਮਾਂ ਨੇ ਜਾਣੀ ਕਿ ਮਿਹਨਤ ਕਰਕੇ ਜਾਣੀ ਕਿ ਡੈੱਡ ਬੋਡੀ ਜੋ ਵੀ ਇੱਕ ਘਰ ਦੇ ਜਾਣੀ ਕਿ ਹਵਾਲੇ ਕਰਤੀ ਵਾਰਸਾਂ ਦੇ।
ਇਹਦਾ ਕੋਈ ਤੁਸੀਂ ਫ੍ਰੀ ਸੇਵਾ ਕਰਦੇ ਹੋ ਜਾਂ ਕੋਈ ਪੈਸਾ ਪੂਸਾ ਵੀ ਲੈਂਦੇ?
ਨਹੀਂ ਸਰ, ਇਹ ਫ੍ਰੀ ਸੇਵਾ ਸਰ।
ਸਰਕਾਰ ਵੱਲੋਂ ਕੋਈ ਸਹਾਇਤਾ ਮਿਲਦੀ ਹੈ?
ਸਰਕਾਰ ਵੱਲੋਂ ਸਰ ਕੋਈ ਸਹਾਇਤਾ ਨਹੀਂ ਆਪਾਂ ਨੂੰ ਆ ਰਹੀ। ਇਹ ਜੋ, ਹਾਂਜੀ, ਮਨਜੋਤ ਭਾਜੀ।
ਸਾਡੀ ਹੈਲਪ ਮਨਜੋਤ ਭਾਜੀ ਕਰ ਦਿੰਦੇ ਆ। ਮਨਜੋਤ ਭਾਜੀ ਗੜ੍ਹਦੀਵਾਲ ਤੋਂ, ਉਹ ਸਾਡੀ ਹੈਲਪ ਕਰ ਦਿੰਦੇ ਆ। ਬਾਕੀ ਕੋਈ ਸਰਕਾਰ ਵੱਲੋਂ ਜਾਂ ਕਿਸੇ ਪ੍ਰਸ਼ਾਸਨ ਵੱਲੋਂ ਸਾਨੂੰ ਕੋਈ ਕੁਝ ਨਹੀਂ ਮਿਲਦਾ।
ਠੀਕ ਹੈ ਸਰ।